ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ।
ਮਾਨਯੋਗ ਡਿਪਟੀ ਸਪੀਕਰ ਸਾਹਿਬ ਅਤੇ ਸਤਿਕਾਰਯੋਗ ਮੈਂਬਰ ਸਾਹਿਬਾਨ, ਮੈਨੂੰ ਸੋਲ੍ਹਵੀਂ ਪੰਜਾਬ ਵਿਧਾਨ ਸਭਾ ਦੇ ਅੱਠਵੇਂ ਸੈਸ਼ਨ ਵਿੱਚ ਇਸ ਅਜ਼ੀਮ ਸਦਨ ਵਿੱਚ ਸਾਡੀ ਸਰਕਾਰ ਦੀ ਪ੍ਰਾਪਤੀਆਂ ਤੇ ਬੋਲਣ ਦਾ ਮੌਕਾ ਮਿਲਿਆ, ਜਿਸ ਲਈ ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹਾਂ। ਮੇਰੀ ਸਰਕਾਰ ਨੇ ਸਿੱਖਿਆ, ਸਿਹਤ ਅਤੇ ਅਹਿਮ ਯੋਜਨਾਵਾਂ ਸ਼ੁਰੂ ਕੀਤੀਆਂ, ਜਿਸ ਤੇ ਮੈਂ ਬਹੁਤ ਹੀ ਪ੍ਰਾਊਡ ਫੀਲ ਕਰਦਾ। ਮੈਥੋਂ ਪਹਿਲਾਂ ਬੋਲਦੇ ਮੇਰੇ ਸਾਰੇ ਮੈਂਬਰ ਸਾਹਿਬਾਨਾਂ ਨੇ ਇੱਕ ਇੱਕ ਸਿੱਖਿਆ ਤੇ ਵੀ, ਸਿਹਤ ਤੇ ਵੀ ਤੇ ਬਾਕੀ ਜੋ ਸਾਡੀ ਸਰਕਾਰ ਦੀਆਂ ਪ੍ਰਾਪਤੀਆਂ, ਉਹਨਾਂ ਤੇ ਸਾਰਾ ਇੱਕ ਇੱਕ ਕਰਕੇ ਵੇਰਵੇ ਸਹਿਤ ਦੱਸਿਆ। ਸੋ ਦੁਬਾਰਾ ਉਹ ਮੈਂ ਰਿਪੀਟ ਕਰਾਂ, ਮੈਂ ਸਿਰਫ ਇੰਨੀ ਗੱਲ ਆਪ ਜੀ ਦੇ ਧਿਆਨ ਵਿੱਚ ਲੈ ਕੇ ਆਵਾਂਗਾ ਜੀ, ਆਪ ਜੀ ਦੇ ਦਿੱਤੇ ਹੋਏ ਟਾਈਮ ਨੂੰ ਮੁੱਖ ਰੱਖਦੇ ਹੋਏ, ਕਿ ਦੇਖੋ, ਜੇ ਆਪਾਂ ਹੈਲਥ ਸਿਸਟਮ ਦੇ ਵਿੱਚ ਜਾਈਏ ਤਾਂ ਮੈਂ ਧੰਨਵਾਦ ਕਰਦਾ ਮੇਰੀ ਸਰਕਾਰ ਦਾ, ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਹਸਪੀਟਲ ਦੇ ਵਿੱਚ ਸੀਐਚਸੀ ਦੀ ਮੁਰੰਮਤ ਲਈ ਪਚਾਸੀ ਲੱਖ ਰੁਪਇਆ ਜਾਰੀ ਕੀਤਾ, ਜਿਹੜਾ ਫਸਟ ਟਾਈਮ ਇਨ ਹਿਸਟਰੀ ਹੋਇਆ। ਅੱਜ ਤੱਕ ਇੰਨਾ ਕਦੇ ਪੈਸਾ ਨਹੀਂ ਆਇਆ ਸੀ। ਉਸ ਤੋਂ ਬਾਅਦ ਮੈਂ ਧੰਨਵਾਦੀ ਹਾਂ ਜੀ ਫੇਰ ਅਗੇਨ ਸਾਡੇ ਮੰਤਰੀ ਸਾਹਿਬ ਦਾ, ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਬਾਰਾਂ ਕਰੋੜ ਦੀ ਲਾਗਤ ਨਾਲ ਸੀਸੀਯੂ ਯੂਨਿਟ ਮੇਰੇ ਗਿੱਦੜਬਾਹਾ ਦੇ ਵਿੱਚ ਇਹਨਾਂ ਨੇ ਸੈਂਕਸ਼ਨ ਕੀਤਾ ਤੇ ਬੜੀ ਜਲਦੀ ਇਹ ਸੈਸ਼ਨ ਤੋਂ ਬਾਅਦ ਉਸ ਦਾ ਜਾ ਕੇ ਨੀਂਹ ਪੱਥਰ ਰੱਖਣ ਜਾ ਰਹੇ ਆ, ਜਿਹੜੀ ਸਾਡੇ ਇਸ ਇਲਾਕੇ ਨੂੰ ਬੜੀ ਇਸ ਚੀਜ਼ ਦੀ ਜ਼ਰੂਰਤ ਸੀ। ਇਹ ਸੀ ਜੀ ਆਪਣਾ ਸਿਹਤ ਸੇਵਾਵਾਂ ਦੇ ਮੁਤੱਲਕ ਮੈਂ ਆਪ ਜੀ ਦੇ ਧਿਆਨ ਵਿੱਚ ਲੈ ਕੇ ਆਇਆ। ਅਗਲੀ ਗੱਲ ਜੇ ਆਪਾਂ ਕਰੀਏ ਜੀ ਸਿੱਖਿਆ ਦੇ ਅਧੀਨ, ਆਪਣੀ ਸਰਕਾਰ ਵੱਲੋਂ ਸਕੂਲ ਦੇ ਵਿੱਚ ਸਤੱਤਰ ਸੌ ਦੋ ਸਮਾਰਟ ਸਕੂਲ ਰੂਮ ਦੇ ਅਤੇ ਉੱਨੀ ਹਜ਼ਾਰ ਇੱਕ ਸੌ ਵੀਹ ਸਕੂਲਾਂ ਦੇ ਵਿੱਚ ਸੌ M B P S speed internet connection ਸਥਾਪਿਤ ਕਰਕੇ ਸਕੂਲਾਂ ਦੇ ਵਿੱਚ ਹਾਈਟੈਕ ਸਿੱਖਿਆ ਪ੍ਰਦਾਨ ਕਰਨ ਲਈ ਆਪਾਂ ਵਚਨਬੱਧ ਸੀ ਔਰ ਇਹ ਸਰ ਹੋਇਆ, ਇਹ ਸਭ ਕੁਝ ਸਕੂਲਾਂ ਦੇ ਵਿੱਚ ਹੋਇਆ। ਔਰ ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਧਿਆਨ ਵਿੱਚ ਮੈਂ ਹੋਰ ਲੈ ਆਵਾਂ ਜੀ, ਚਾਲੀ ਸਕੂਲਾਂ ਦੀਆਂ ਗ੍ਰਾਂਟਸ ਜੋ ਡਾਇਰੈਕਟ ਸਕੂਲਾਂ ਨੂੰ ਗਈਆਂ, ਜਿਨ੍ਹਾਂ ਦੇ ਉੱਥੇ ਗ੍ਰਾਂਟਸ ਪਹੁੰਚ ਚੁੱਕੀ ਆ, ਔਰ ਆਫਟਰ ਦਿਸ ਆਪਣਾ ਸੈਸ਼ਨ ਪਹਿਲੇ ਹਫਤੇ ਅਪ੍ਰੈਲ ਦੇ ਚਾਲੀ ਸਕੂਲਾਂ ਦੀਆਂ ਗ੍ਰਾਂਟਾਂ ਦੇ ਕੇ ਮੇਰੇ ਹਲਕੇ ਦੇ ਵਿੱਚ ਉਹਨਾਂ ਦੇ ਕੰਮ ਸਟਾਰਟ ਹੋ ਰਹੇ ਆ, ਸਕੂਲ ਸਾਰੇ ਰੈਨਿਊ ਹੋ ਰਹੇ ਆ ਜੀ। ਔਰ ਮੈਂ ਧੰਨਵਾਦੀ ਆ ਸਾਡੇ ਮੰਤਰੀ ਸਾਹਿਬ ਦਾ ਔਰ ਸਾਡੇ ਸੀਐਮ ਸਾਹਿਬ ਦਾ ਔਰ ਖਾਸ ਕਰਕੇ ਸਾਡੇ ਐਫਐਮ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਗ੍ਰਾਂਟ ਦਿੱਤੀ। ਅਗਲੀ ਗੱਲ ਕਰੀਏ, ਸਾਡੇ ਹਲਕੇ ਦੇ ਵਿੱਚ ਸਰ ਤਿੰਨ ਸਕੂਲ ਆਫ ਹੈਪੀਨੈਸ ਆ ਸਰ ਮੇਰੇ ਤਿੰਨ ਪਿੰਡਾਂ ਦੇ ਵਿੱਚ, ਸਕੂਲ ਆਫ ਬ੍ਰਿਲੀਅੰਸ ਸਰ ਦੋ ਆ ਜੀ, ਸਕੂਲ ਆਫ ਐਮੀਨੈਂਸ ਇਹ ਵੀ ਸਾਡੇ ਇੱਕ ਪੂਰੀ ਕਨਸਟੀਟਿਊ ਆਪਣਾ ਕਨਸਟੀਟਿਊਂਸੀ ਦੇ ਵਿੱਚ ਇੱਕ ਸਕੂਲ ਆ ਸਰ। ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਸਾਡੇ ਬੱਚਿਆਂ ਵਾਸਤੇ ਆ ਸਰ, ਇੱਕ ਹਜ਼ਾਰ ਰੁਪਈਆ ਆਪਣੀ ਗਵਰਨਮੈਂਟ ਪਰ ਬੱਚੇ ਵੈਨ ਨੂੰ ਦੇ ਰਹੀ ਹੈ ਜੀ, ਜਿਹੜੀ ਅੱਜ ਤੱਕ ਕਿਸੇ ਗਵਰਨਮੈਂਟ ਨੇ ਨਹੀਂ ਦਿੱਤੀ ਅੱਜ ਤੱਕ, ਆਪਣੀ ਪਹਿਲੀ ਗਵਰਨਮੈਂਟ ਆ ਜੀ। ਔਰ ਉੱਪਰ ਦੀ ਗੱਲ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ ਜੀ, ਬੱਚਿਆਂ ਨੂੰ ਸਿਹਤ ਦੇ ਵੱਲ ਖਿਆਲ ਰੱਖਦੇ ਹੋਏ ਹਰੇਕ ਸਕੂਲ ਦੇ ਵਿੱਚ ਹਰੇਕ ਬੱਚੇ ਨੂੰ ਸੀਜ਼ਨਲ ਫਰੂਟਸ ਦੇ ਰਹੀ ਆ, ਜਿਹੜੀ ਅੱਜ ਤੱਕ ਕਿਸੇ ਗਵਰਨਮੈਂਟ ਨੇ ਨਹੀਂ ਦਿੱਤੇ ਸਰ। ਅਗਲੀ ਗੱਲ ਜੇ ਮੈਂ ਆਪ ਜੀ ਨਾਲ ਸਾਂਝੀ ਕਰਾਂ ਜੀ, ਇਰੀਗੇਸ਼ਨ ਤੇ ਸਰ ਮੈਂ ਅਗਲੀ ਗੱਲ ਕਰੂੰਗਾ ਜੀ। ਮੇਰੀ ਸਰਕਾਰ ਵੱਲੋਂ ਪੱਚੀ ਸਾਲਾਂ ਤੋਂ ਲੰਬਿਤ ਕੰਢੀ ਡੈਮ ਪ੍ਰੋਜੈਕਟ ਸਾਕਾਰ ਰੂਪ ਦਿੱਤਾ। ਇਹ ਪ੍ਰੋਜੈਕਟ ਦੋ ਸੌ ਛੇ ਮੈਗਾਵਾਟ ਦੀ ਸਥਾਪਤੀ ਸਮਰੱਥਾ ਨਾਲ ਦਸ ਸੌ ਬਿਆਲੀ ਮੈਗਾ ਯੂਨਿਟ ਪਣ ਬਿਜਲੀ ਪੈਦਾ ਕਰੇਗਾ ਅਤੇ ਸੈਂਤੀ ਹਜ਼ਾਰ ਇੱਕ ਸੌ ਤਿਹੱਤਰ ਹੈੱਡਕੁਆਟਰ ਦੀ ਵਾਧੂ ਸਿੰਚਾਈ ਸਮਰੱਥਾ ਦੇ ਨਾਲ ਯੂ ਬੀ ਡੀ ਸੀ ਪ੍ਰਣਾਲੀ ਅਧੀਨ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਅਤੇ ਪਠਾਨਕੋਟ ਜ਼ਿਲ੍ਹਿਆਂ ਵਿੱਚ ਇੱਕ ਸੌ ਅਠਾਰਾਂ ਲੱਖ ਹੈਡ ਹੈਕਟੇਅਰ ਖੇਤਰ ਦੀ ਸਿੰਚਾਈ ਕਰੇਗਾ। ਸਰ, ਬੜੀ ਵੱਡੀ ਪ੍ਰਾਪਤੀ ਹੈ ਜੀ, ਇਹ ਵੀ ਆਪਣੀ ਗਵਰਨਮੈਂਟ ਦਾ ਪਹਿਲਾ ਉਪਰਾਲਾ ਜੀ। ਅਗਲੀ ਗੱਲ ਸਰ, ਔਰ ਨਾਲ ਹੀ ਮੇਰੀ ਐਫਐਮ ਸਾਹਿਬ ਨੂੰ ਬੇਨਤੀ ਆ ਜੀ ਕਿ ਮੇਰੇ ਹਲਕੇ ਦੇ ਵਿੱਚ ਸਰ ਮੇਰੀ ਸੁਰਤੀ ਤੋਂ ਪਹਿਲਾਂ ਦੇ ਖਾਲ ਤੇ ਪਾਈਪਲਾਈਨ ਦੋ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਇਹ ਸਰ ਪੰਜਾਂ ਵੀ ਆ। ਇਹਦੇ ਵਿੱਚ ਮੈਂ ਆਪ ਜੀ ਦੇ ਧਿਆਨ ਹਿੱਤ ਲਿਆਉਂਗਾ ਕਿ ਸਾਡੇ ਇਹ ਖਾਲਾਂ ਵਾਸਤੇ ਤੇ ਪਾਈਪਲਾਈਨਾਂ ਵਾਸਤੇ ਜੀ ਇਹ ਪੈਸੇ ਆਪਣਾ ਬਜਟ ਦੇ ਵਿੱਚ ਪਲੀਜ਼ ਉਪਲਬਧ ਕਰਾਏ ਜਾਣ। ਨੌਂ ਕਰੋੜ ਦੀ ਲਾਗਤ ਨਾਲ ਸਰ ਦੋ ਰਜਬਾਹੇ ਮੇਰੇ ਆਪਣਾ ਹਲਕੇ ਦੇ ਵਿੱਚ ਤਿਆਰ ਕਰਕੇ ਲੋਕਾਂ ਨੂੰ ਸਮਰਪਿਤ ਕਰਤੇ ਜੀ। ਇਸ ਤੋਂ ਪਹਿਲਾਂ ਜਿਨ੍ਹਾਂ ਦੀ ਅੱਜ ਤੱਕ ਕਿਸੇ ਨੇ ਸਾਰੀ ਇਹ ਅੱਜ ਤੱਕ ਲਈ ਨਹੀਂ ਸੀ ਸਰ, ਔਰ ਇਹ ਵੀ ਸਾਡੀ ਸਰਕਾਰ ਦੀ ਬੜੀ ਵੱਡੀ ਪ੍ਰਾਪਤੀ ਆ ਜੀ ਜਿਹੜੀ ਇਸ ਸਰਕਾਰ ਦੇ ਵਿੱਚ ਹੋਈ ਆ। ਅਗਲੀ ਗੱਲ ਸਰ ਆਪਾਂ ਜੇ ਮੈਂ ਕਰਾਂ, ਸਰ, ਮੈਨੂੰ ਬੜੀ ਇੱਕ ਚੀਜ਼ ਦੀ ਬੜੀ ਹੈਰਾਨੀ ਆਉਂਦੀ ਆ ਕਿ ਜਦੋਂ ਆਪਣੇ ਵਿਰੋਧੀ ਧਿਰ ਦੇ ਨੇਤਾ, ਇਹ ਮੈਥੋਂ ਪਹਿਲਾਂ ਬੋਲਦੇ ਬਣਾ ਵਾਲੀ ਸਾਹਿਬ ਨੇ ਬੜੇ ਇੱਕ ਇੱਕ ਚੀਜ਼ ਦੱਸੀ ਉਹਨਾਂ ਨੇ, ਜਦੋਂ ਆਪਣੇ ਸਰਕਾਰ ਦੇ ਵਿੱਚ ਨੁਕਤਾਚੀਨੀਆਂ ਕਰਦੇ ਆ, ਮੇਰੇ ਕੈਲਕੂਲੇਸ਼ਨ ਦੇ ਹਿਸਾਬ ਨਾਲ ਅਗਰ ਸਭ ਤੋਂ ਜ਼ਿਆਦਾ ਹਿੰਦੁਸਤਾਨ ਦੇ ਵਿੱਚ ਤੇ ਇਸ ਪੰਜਾਬ ਦੇ ਵਿੱਚ ਅਗਰ ਕਿਸੇ ਪਾਰਟੀ ਨੇ ਰਾਜ ਕੀਤਾ ਤਾਂ ਉਹ ਸਰ ਕਾਂਗਰਸ ਪਾਰਟੀ ਆ। ਕਾਂਗਰਸ ਪਾਰਟੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਸੱਤਾ ਦੇ ਵਿੱਚ ਆਈ ਸੀ। ਪ੍ਰੋਮਿਸ ਇਹਨਾਂ ਨੇ ਕੀਤਾ ਸੀ ਵੀ ਅਸੀਂ ਘਰ ਘਰ ਨੌਕਰੀਆਂ ਦੇਵਾਂਗੇ, ਲੇਕਿਨ ਪ੍ਰੋਮਿਸ ਇਹਨਾਂ ਦਾ ਕੀਤਾ ਹੋਇਆ ਆਪਣੀ ਸਰਕਾਰ ਪੂਰੇ ਕਰ ਰਹੀ ਆ, ਜਿਨ੍ਹਾਂ ਨੇ ਇਕਵੰਜਾ ਬਵੰਜਾ ਹਜ਼ਾਰ ਦੇ ਕਰੀਬ ਜੌਬਸ ਦਿੱਤੇ, ਲੇਕਿਨ ਪ੍ਰੋਮਿਸ ਇਹਨਾਂ ਨੇ ਕੀਤੀ ਸੀ। ਇਹਨਾਂ ਨੇ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਕਿਹਾ ਸੀ ਅਸੀਂ ਘਰ ਘਰ ਦਾ ਕਰਜ਼ਾ ਮਾਫ ਕਰਾਂਗੇ। ਸਰ, ਕਰਜ਼ਾ ਤਾਂ ਮਾਫ ਕੀ ਕਰਨੀਆਂ ਸਾ, ਇਹਨਾਂ ਨੇ ਕੀ ਕਰਨਾ ਸੀ? ਆਮ ਜ਼ਿਮੀਂਦਾਰਾਂ ਦੀਆਂ, ਜਿਹੜਾ ਬਹੁਤ ਸਰ ਅਹਿਮ ਮੁੱਦਾ, ਸੁਸਾਇਟੀਆਂ ਦੀਆਂ ਕਾਪੀਆਂ ਬੰਦ ਕਰਾਤੀਆਂ ਜੀ। ਉਹਨਾਂ ਨੇ ਕਰਜ਼ਾ ਨਹੀਂ ਭਰਿਆ। ਉਹਨਾਂ ਨੂੰ ਆਏ ਸੀ ਵੀ ਮਹਾਰਾਜਾ ਸਾਹਿਬ ਦਾ ਪ੍ਰੋਮਿਸ ਆ ਤੇ ਸਾਰਾ ਕਰਜ਼ਾ ਸਾਡਾ ਮਾਫ ਹੋ ਜੂ। ਅੱਜ ਸਾਰੇ ਪੰਜਾਬ ਦੀਆਂ ਸੁਸਾਇਟੀਆਂ ਜੋ ਇੱਕ ਨੰਬਰ ਤੇ ਚੱਲਦੀਆਂ ਸੀ ਸਰ, ਉਹ ਸਾਡੇ ਏਰੀਏ ਦੇ ਵਿੱਚ ਬੰਦ ਹੋਣ ਦੀ ਤਾਦਾਦ ਤੇ ਆ। ਉਹਨਾਂ ਸੁਸਾਇਟੀਆਂ ਬਾਰੇ ਸਰ ਅੱਜ ਜ਼ਿਮੀਂਦਾਰ ਸਾਰੇ ਪੈਸਾ ਭਰਨ ਨੂੰ ਤਿਆਰ ਆ। ਉਹ ਕਹਿੰਦੇ ਆ ਵੀ ਸਾਨੂੰ ਕੈਸ਼ ਪੇਮੈਂਟ ਤੇ ਐਡਵਾਂਸ ਪੈਸੇ ਲੈ ਲਓ, ਪਰ ਸਾਨੂੰ ਆਪਣਾ ਰੇ ਡੀਏਪੀ ਇਹ ਜ਼ਰੂਰ ਦਿਆ ਕਰੋ। ਸਰ, ਇਹ ਇੱਕ ਬੜਾ ਵੱਡਾ ਇਸ਼ੂ ਆ ਜੀ, ਕਿਉਂਕਿ ਬਾਹਰ ਦੁਕਾਨਦਾਰਾਂ ਦੇ ਉੱਤੇ ਬੜੀ ਲੁੱਟ ਮਚਦੀ ਆ ਜੀ। ਅਗਰ ਇਹ ਸੁਸਾਇਟੀਆਂ ਦੇ ਵਿੱਚ ਉਹਨਾਂ ਦੀ ਰੇਹ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਕਾਪੀਆਂ ਬਣਾ ਕੇ, ਚਾਹੇ ਆਪਦੇ ਵੱਲੋਂ ਬੈਂਕਸ ਦੇ ਕੋਈ ਵੀ ਐਡਵਾਂਸ ਪੈਸੇ ਨਾ ਦੇਣ, ਉਹਨਾਂ ਤੋਂ ਪੈਸੇ ਲੈ ਲੈਣ। ਇਹ ਬੜਾ ਵੱਡਾ ਇੱਕ ਇੱਕ ਆਪਣਾ ਇਸ਼ੂ ਆ ਜੀ। ਇਹ ਵੀ ਇਹਨਾਂ ਦਾ ਕੀਤਾ ਹੋਇਆ ਸਰ, ਆਪਣੀ ਆਪਣੀ ਜਨਤਾ ਤੇ ਆਪਣੀ ਸਰਕਾਰ ਭੁਗਤ ਰਹੀ ਆ। ਇਹ ਆਪਣਾ ਇਹ ਸਰ ਕੀਤਾ ਇਹਨਾਂ ਨੇ ਆ। ਸਰ, ਤੀਜੀ ਇਹਨਾਂ ਨੇ ਸਹੁੰ ਖਾਧੀ ਸੀ ਕਿ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ। ਸਰ, ਸਹੁੰ ਇਹਨਾਂ ਨੇ ਖਾਧੀ ਸੀ ਤੇ ਕਰ ਆਪਾਂ ਰਹੇ ਆ ਜੀ। ਅੱਜ ਜਗ੍ਹਾ ਜਗ੍ਹਾ ਤੇ ਹਰੇਕ ਮੀਡੀਆ ਦੇ ਉੱਤੇ ਇੱਕੋ ਹੀ ਗੱਲ ਆ ਰਹੀ ਆ ਕਿ ਮਾਨ ਸਰਕਾਰ ਇਸ ਨਸ਼ੇ ਦੇ ਵਿਰੋਧ ਦੇ ਵਿੱਚ ਆ। ਤੇ ਸਰ, ਅੱਜ ਵੀ ਮੇਰੇ ਬੜੇ ਸਤਿਕਾਰਯੋਗ ਬਾਜਵਾ ਸਾਹਿਬ ਉਹਦੇ 'ਚ ਵੀ ਨੁਕਸ ਕੱਢ ਕੇ ਕਿ ਐ ਨਹੀਂ ਜੀ, ਇਹਨਾਂ ਨੇ ਵੱਡਿਆਂ ਨੂੰ ਪਹਿਲਾਂ ਕਿਉਂ ਨਹੀਂ ਪਏ। ਪਰ ਮੈਂ ਇੱਕ ਗੱਲ ਬੜੀ ਆਪਣਾ ਹੰਬਲੀ ਇਹਨਾਂ ਨੂੰ ਕਹੂੰਗਾ ਜੀ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਨੇਤਾ ਜੀ ਨੇ ਕਿਹਾ ਸੀ ਕਿ ਇਹ ਪਤਾ ਨਹੀਂ ਕਿੱਥੋਂ ਮਟੀਰੀਅਲ ਇਕੱਠਾ ਹੋ ਕੇ ਆ ਗਿਆ, ਪਰ ਮੈਂ ਇਹਨਾਂ ਨੂੰ ਅੱਜ ਜਵਾਬ ਦੇਣਾ ਕਿ ਇਸ ਮਟੀਰੀਅਲ ਨੇ ਸਰ ਪੰਜਾਬ ਦਾ ਨਕਸ਼ਾ ਬਦਲ ਕੇ ਰੱਖਤਾ। ਹਜੇ ਦੋ ਸਾਲ ਪਏ ਆ ਸਰ, ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਉਹ ਕਰਕੇ ਵਿਖਾਤਾ ਜੋ ਇਹਨਾਂ ਵੱਡੇ ਵੱਡੇ ਵੱਡੀਆਂ ਵੱਡੀਆਂ ਪਾਰਟੀਆਂ, ਸੈਂਟਰ ਲੈਵਲ ਦੀਆਂ ਪਾਰਟੀਆਂ ਸੈਂਟਰ ਲੈਵਲ ਦੀਆਂ ਪਾਰਟੀਆਂ ਜਿਨ੍ਹਾਂ ਨੇ ਸਾਰੀ ਉਮਰ ਹਿੰਦੁਸਤਾਨ ਤੇ ਰਾਜ ਕੀਤਾ, ਪੰਜਾਬ ਤੇ ਰਾਜ ਕੀਤਾ, ਉਹਨਾਂ ਦੇ ਅੱਜ ਇਹ ਜਿਹੜਾ ਸਾਡਾ ਆਪਣਾ ਮਟੀਰੀਅਲ ਜਿਨ੍ਹਾਂ ਨੂੰ ਕਹਿੰਦੇ ਸੀ ਨਾ, ਉਹਨਾਂ ਨੇ ਉਹਨਾਂ ਦੇ ਮੂੰਹ ਬੰਦ ਕਰਾ ਕੇ ਰੱਖ ਦਿੱਤੇ।
ਇਸ਼ਾਂਕ ਰਹਿ ਗਿਆ। ਹੋਰ ਤੇ ਡਾਕਟਰ ਬੁਲਾਤਾ?
ਸੋ ਮੈਂ ਇਸ ਗੱਲ ਦੀ ਬੜੀ ਮਾਣ ਦੇ ਨਾਲ ਸੋ ਮੈਂ ਇਸ ਗੱਲ ਦੇ ਬੜੇ ਮਾਣ ਦੇ ਨਾਲ ਅੱਜ ਮੈਂ ਇਹ ਗੱਲ ਕਹੂੰਗਾ, ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਵੀ ਕਰੂੰਗਾ, ਖਾਸ ਕਰਕੇ ਸਪੀਕਰ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਸ ਵਿਧਾਨ ਸਭਾ ਦੇ ਵਿੱਚ ਆਉਣ ਤੇ ਪਹਿਲੀ ਵਾਰੀ ਮੈਨੂੰ ਮੌਕਾ ਦਿੱਤਾ ਗਵਰਨਰ ਸਾਹਿਬ ਦੀ ਇਸ ਸਪੀਚ ਤੇ ਬੋਲਣ ਦਾ।
ਡਾਕਟਰ
ਮੈਂ ਇਸ ਸਮਾਗਮ ਵਿੱਚ ਇਕੱਤਰ ਹੋਏ ਇਸ ਸਦਨ ਦੇ ਆਪਣਾ ਮੈਂਬਰ ਰਾਜਪਾਲ ਜੀ ਅਤੇ ਉਹਨਾਂ ਦੇ ਭਾਸ਼ਣ ਲਈ ਅਤੀ ਧੰਨਵਾਦੀ ਹਾਂ, ਜੋ ਇਹਨਾਂ ਨੇ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਸਦਨ ਦੇ ਵਿੱਚ ਦੇਣ ਦੀ ਕਿਰਪਾਲਤਾ ਕੀਤੀ। ਬਹੁਤ ਬਹੁਤ ਧੰਨਵਾਦ ਸਰ।
Thank you. Shri Jang.